ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਕੁਲਵਿੰਦਰ ਸਿੰਘ, ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ, ਸੇਵਾਦਾਰ ਤੇ ਇਸ ਯੂਨੀਵਰਸਿਟੀ 'ਚ ਛੋਟਾ ਜਿਹਾ ਵਿਦਿਆਰਥੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਟੱਡੀ ਕਰਦੇ ਆ ਤੇ ਜਿੰਨੀ ਕੁ ਸ਼ਹੀਦਾਂ ਸਿੰਘਾਂ ਨੇ ਸੇਵਾ ਬਖਸ਼ੀ ਆ, ਉਨੀ ਕੁ ਕਰੀ ਜਾਂਦੇ ਆ। ਇਸ ਕਰਕੇ ਦਸਤਾਰ ਸਿਖਲਾਈ ਕੈਂਪ ਲਾਇਆ ਹੋਇਆ ਹੈ। ਨਾਲ ਸਿੱਖਾਂ ਦਾ ਜਿਹੜਾ ਇਤਿਹਾਸ ਆ, ਸਿੱਖ ਇਤਿਹਾਸ ਆ, ਉਹ ਅਸੀਂ ਮੁਫਤ ਦੀ ਪ੍ਰਦਰਸ਼ਨੀ ਲਾਈ ਹੋਈ ਆ। ਮੁਫਤ ਲਿਟਰੇਚਰ ਵੰਡ ਰਹੇ ਆ ਆਪਾਂ ਜਵਾਕਾਂ ਤੱਕ, ਤਾਂ ਕਿ ਉਹ ਲਿਟਰੇਚਰ ਪੜ੍ਹਨ ਤੇ ਆਪਦੇ ਸ਼ਹੀਦਾਂ ਸਿੰਘਾਂ ਨਾਲ, ਆਪਦੇ ਗੁਰੂਆਂ ਨਾਲ, ਇਤਿਹਾਸ ਨਾਲ ਜੁੜਨ। ਤੇ ਇਹ ਅਸੀਂ ਇਹੋ ਜਿਹੇ ਉਪਰਾਲੇ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਕਰਦੇ ਹੀ ਰਹਿੰਦੇ ਆ। ਮਹਾਰਾਜ ਨੇ ਜਿੰਨੀ ਸਾਹਾਂ ਦੀ ਪੂੰਜੀ ਬਖਸ਼ੀ ਆ, ਆਖਰੀ ਸਾਹ ਤੱਕ ਪੰਥ ਦੇ ਬੋਲ ਬਾਲੇ ਸਥਾਪਿਤ ਕਰਨ ਲਈ ਆਪਾਂ ਜਵਾਬਦੇਹ ਰਹਾਂਗੇ, ਜੂਝਦੇ ਰਹਾਂਗੇ।
ਇਸ ਯੂਥ ਫੈਸਟੀਵਲ ਦੇ ਦੌਰਾਨ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਪੰਜਾਬੀ ਯੂਨੀਵਰਸਿਟੀ ਦੀ ਲੋਗੋ ਵਾਲੀ ਪਾਰਕ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਅਤੇ ਫ੍ਰੀ ਗੁਰਮਤਿ ਲਿਟਰੇਚਰ ਦੀ ਸਟਾਲ ਲਗਾਈ ਗਈ, ਜਿਸ ਦਾ ਕਿ ਪਿਛਲੇ 2 ਦਿਨ ਤੋਂ ਵਿਦਿਆਰਥੀਆਂ ਦੇ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ। ਵਿਦਿਆਰਥੀਆਂ ਨੇ ਬਹੁਤ ਉਤਸ਼ਾਹ ਦੇ ਨਾਲ, ਚਾਅ ਦੇ ਨਾਲ ਦਸਤਾਰ ਸਿਖਲਾਈ ਕੈਂਪ ਦੇ ਵਿੱਚ ਹਿੱਸਾ ਲਿਆ ਅਤੇ ਵਿਦਿਆਰਥੀਆਂ ਨੇ ਪੱਗਾਂ ਬੰਨ੍ਹਣੀਆਂ, ਦਮਾਲੇ ਬੰਨ੍ਹਣੇ ਸਿੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।